ਅੱਜ ਦਾ ਜੋ ਸਮਾਂ ਚੱਲ ਰਿਹਾ ਹੈ, ਇਸ ਵਿੱਚ ਇਨਸਾਨ ਨੂੰ ਇਨਸਾਨ ਦੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਰਹੀ। ਬਿਲਕੁਲ ਵੀ ਉਸ ਦੀ ਨਿਗਾਹ ਦੇ ਵਿੱਚ ਦੂਸਰੇ ਇਨਸਾਨ ਦੀ ਜਾਨ ਦੀ ਕੀਮਤ ਨਹੀਂ। ਕੋਈ ਵੀ ਬੰਦਾ ਦੂਸਰੇ ਨੂੰ ਮਾਰਨ ਲੱਗਿਆ ਕਦੇ ਵੀ ਇਹ ਨਹੀਂ ਸੋਚਦਾ ਕਿ ਜੇ ਮੈਂ ਇਸ ਨੂੰ ਮਾਰ ਦਿੱਤਾ ਤਾਂ ਉਸ ਤੋਂ ਬਾਅਦ ਮੇਰਾ ਕੀ ਹੋਵੇਗਾ, ਜਾਂ ਜੋ ਇਸ ਨਾਲ ਹੋਰ ਲੋਕ ਜੁੜੇ ਆ ਉਹਨਾਂ ਦਾ ਕੀ ਬਣੇਗਾ। ਇਸ ਗੱਲ ਤੋਂ ਬੇਖਬਰ ਹੋ ਕੇ, ਇਸ ਗੱਲ ਨੂੰ ਇਗਨੋਰ ਕਰਕੇ ਅੱਜ ਕੱਲ੍ਹ ਜੋ ਇਨਸਾਨ ਆ, ਇਨਸਾਨ ਦਾ ਵੈਰੀ ਬਣ ਚੁੱਕਿਆ ਤੇ ਇਨਸਾਨ ਨੂੰ ਮਾਰਨਾ ਦੂਸਰੇ ਇਨਸਾਨ ਵਾਸਤੇ ਇਦਾਂ ਲੱਗ ਰਿਹਾ ਜਿਵੇਂ ਕੋਈ ਬਾਹਲੀ ਵੱਡੀ ਗੱਲ ਹੀ ਨਹੀਂ ਹੁੰਦੀ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਬੰਦੇ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਕਤਲ ਇੰਨੀ ਬੇਰਹਿਮੀ ਦੇ ਨਾਲ ਕੀਤਾ ਜਾਂਦਾ ਹੈ ਕਿ ਸਭ ਦੇਖ ਕੇ ਹੈਰਾਨ ਹੋ ਜਾਂਦੇ ਨੇ ਕਿ ਆਖਰ ਇਸ ਬੰਦੇ ਦੇ ਨਾਲ ਕਿਸੇ ਦੀ ਐਡੀ ਕੀ ਦੁਸ਼ਮਣੀ ਹੋ ਸਕਦੀ ਹੈ ਜਿਸ ਕਾਰਨ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਫਿਰ ਸਾਰੀ ਘਟਨਾ ਦੇ ਉੱਤੋਂ ਪਰਦਾ ਉੱਠਦਾ ਹੈ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਸ ਦੁਨੀਆ ਦਾ ਕੀ ਬਣੇਗਾ, ਇਨਸਾਨ ਇਨਸਾਨ ਦਾ ਵੈਰੀ, ਇਨਸਾਨ ਇਨਸਾਨ ਨੂੰ ਮਾਰਨੋਂ ਕਦੋਂ ਹਟੇਗਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਜ਼ਿਲ੍ਹਾ gonda ਤੇ ਇਸ ਦੇ ਅਧੀਨ ਪੈਂਦਾ ਥਾਣਾ ਖਰਗੂਪੁਰ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਦਿਓਰਾਨਾ। ਇੱਥੋਂ ਦਾ ਰਹਿਣ ਵਾਲਾ ਹਰਿੰਦਰ ਵਰਮਾ ਜੋ ਕਿ ਵਿਆਹਿਆ ਹੋਇਆ ਸੀ, ਉਸ ਦੀ 4 ਸਾਲ ਪਹਿਲਾਂ ਮੈਰਿਜ ਹੋਈ ਸੀ ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੀਆਂ 3 ਭੈਣਾਂ ਸਨ। ਇਸ ਤੋਂ ਵੱਡੀ ਇੱਕ ਭੈਣ ਸੀ ਤੇ ਦੋ ਜੋ ਭੈਣਾਂ ਸਨ ਉਹ ਛੋਟੀਆਂ ਸਨ। ਸਭ ਕੁਝ ਬੜਾ ਵਧੀਆ ਚੱਲਦਾ ਸੀ। ਜੋ ਹਰਿੰਦਰ ਵਰਮਾ ਸੀ ਉਸ ਦੀ ਪਤਨੀ ਦਾ ਨਾਂ ਉਮਾ ਸੀ। 30 ਅਪ੍ਰੈਲ 2025 ਦਾ ਹਰਿੰਦਰ ਵਰਮਾ ਦੇ ਸਾਲੇ ਦਾ ਵਿਆਹ ਆ ਜਾਂਦਾ ਹੈ। ਉਮਾ ਪਹਿਲਾਂ ਹੀ ਆਪਣੇ ਪੇਕੇ ਗਈ ਹੋਈ ਸੀ। ਹੁਣ ਸਾਲੇ ਦਾ ਜਦੋਂ ਵਿਆਹ ਆਉਂਦਾ ਤਾਂ ਹਰਿੰਦਰ ਵਰਮਾ ਨੂੰ ਬੁਲਾਇਆ ਜਾਂਦਾ ਤੇ ਇਸ ਦਾ ਜੋ ਚਾਚਾ ਹੁੰਦਾ ਲੱਲੂ ਵਰਮਾ, ਉਸ ਨੂੰ ਵੀ ਕਾਰਡ ਦਿੱਤਾ ਜਾਂਦਾ ਕਿ ਤੁਸੀਂ ਵਿਆਹ ਦੇ ਵਿੱਚ ਆਇਓ। ਹੁਣ ਇਹ ਦੋਨੋਂ ਵਿਆਹ ਦੇ ਵਿੱਚ ਜਾਂਦੇ ਨੇ। ਜੋ ਹਰਿੰਦਰ ਵਰਮਾ ਦੇ ਸਹੁਰੇ ਸੀ ਉਹ gonda ਜ਼ਿਲ੍ਹੇ ਦੇ ਬਹਾਦਰਪੁਰ ਜੁਗਲੀ ਕਲਾਂ ਦੇ ਵਿੱਚ ਹੀ ਸਨ। ਹਰਿੰਦਰ ਵਰਮਾ ਅਤੇ ਲੱਲੂ ਵਰਮਾ ਜਾਣੀ ਚਾਚਾ ਭਤੀਜਾ ਦੋਨੋਂ ਵਿਆਹ ਚਲੇ ਜਾਂਦੇ ਨੇ। ਸਭ ਕੁਝ ਬੜਾ ਵਧੀਆ ਹੋ ਜਾਂਦਾ ਹੈ। ਹੁਣ 1 ਮਈ ਆ ਜਾਂਦੀ ਹੈ। ਵਿਆਹ ਤੋਂ ਦੂਸਰੇ ਦਿਨ ਜੋ ਹਰਿੰਦਰ ਵਰਮਾ ਦਾ ਚਾਚਾ ਹੁੰਦਾ, ਉਹ ਕਹਿੰਦਾ ਕਿ ਮੈਂ ਜਾਣਾਗਾ, ਤੇ ਹਰਿੰਦਰ ਨੇ ਵੀ ਕਿਹਾ ਕਿ ਚਲੋ ਚਾਚਾ ਜੀ, ਮੈਂ ਵੀ ਤੁਹਾਡੇ ਨਾਲ ਚੱਲਦਾ। ਪਰ ਜੋ ਸਹੁਰੇ ਹੁੰਦੇ ਆ, ਉਹ ਹਰਿੰਦਰ ਵਰਮਾ ਨੂੰ ਰੋਕ ਲੈਂਦੇ ਨੇ। ਉਹ ਕਹਿੰਦੇ ਆ ਕਿ ਤੂੰ ਇੱਕ ਦੋ ਦਿਨ ਹੋਰ ਰੁਕ ਜਾ, ਤੇ ਜੋ ਹਰਿੰਦਰ ਵਰਮਾ ਦਾ ਚਾਚਾ ਹੁੰਦਾ ਲੱਲੂ ਵਰਮਾ, ਉਹ ਚਲਿਆ ਜਾਂਦਾ। 1 ਮਈ ਲੰਘਦੀ ਹੈ, 2 ਮਈ ਆ ਜਾਂਦੀ ਹੈ। 2 ਮਈ ਦੀ ਸ਼ਾਮ ਨੂੰ ਜੋ ਹਰਿੰਦਰ ਵਰਮਾ ਸੀ, ਉਸ ਦੀ ਆਪਣੀ ਪਤਨੀ ਨਾਲ ਜ਼ਿਆਦਾ ਨਹੀਂ ਬਣਦੀ ਸੀ। ਤਕਰੀਬਨ 4 ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ, ਪਰ ਇਹਨਾਂ ਦੀ ਆਪਸ ਵਿੱਚ ਇੰਨੀ ਜ਼ਿਆਦਾ ਨਹੀਂ ਬਣਦੀ ਸੀ। ਜੋ ਹਰਿੰਦਰ ਵਰਮਾ ਦੀ ਪਤਨੀ ਸੀ, ਉਹ ਹੋਲੀ ਵੇਲੇ ਦੀ ਆਪਣੇ ਪੇਕੇ ਆਈ ਹੋਈ ਸੀ। ਸ਼ਾਮ ਨੂੰ ਹਰਿੰਦਰ ਵਰਮਾ ਤੇ ਉਸ ਦੀ ਪਤਨੀ ਉਮਾ ਦੀ ਇੱਕ ਦੂਜੇ ਨਾਲ ਬਹਿਸ ਹੋ ਜਾਂਦੀ ਹੈ, ਲੜਾਈ ਹੋ ਜਾਂਦੀ ਹੈ, ਝਗੜਾ ਹੋ ਜਾਂਦਾ ਹੈ। ਤਾਂ ਹੁਣ ਹਰਿੰਦਰ ਵਰਮਾ ਨੂੰ ਗੁੱਸਾ ਆਉਂਦਾ ਹੈ ਤੇ ਰਾਤ ਨੂੰ ਉਹ ਘਰੋਂ ਬਾਹਰ ਨਿਕਲ ਜਾਂਦਾ ਹੈ। ਜੋ ਪਰਿਵਾਰ ਵਾਲੇ ਹੁੰਦੇ ਆ, ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਹਰਿੰਦਰ ਵਰਮਾ ਕਿਤੇ ਨਾਲ ਦੇ ਕਿਸੇ ਘਰੇ ਚਲਿਆ ਗਿਆ ਹੋਊ, ਕਿਉਂਕਿ ਜਮਾਈ ਹੁੰਦਾ ਤਾਂ ਆਸੇ-ਪਾਸੇ ਜੋ ਸਰੀਕੇ ਕਬੀਲੇ ਵਾਲੇ ਹੁੰਦੇ ਆ, ਉੱਥੇ ਬੰਦਾ ਚਲੇ ਹੀ ਜਾਂਦਾ ਹੈ। ਪਰ ਹਰਿੰਦਰ ਵਰਮਾ ਤਾਂ ਵਾਪਸ ਨਹੀਂ ਆਉਂਦਾ। ਹੁਣ ਪਰਿਵਾਰ ਵਾਲਿਆਂ ਨੂੰ ਇਸ ਗੱਲ ਦਾ ਫਿਕਰ ਹੁੰਦਾ ਹੈ ਕਿ ਆਖਰ ਹਰਿੰਦਰ ਵਰਮਾ ਗਿਆ ਤਾਂ ਗਿਆ ਕਿੱਥੇ, ਕਿਉਂ ਨਹੀਂ ਵਾਪਸ ਆਇਆ? ਉਹ ਉਸ ਦੀ ਤਲਾਸ਼ ਕਰਦੇ ਨੇ। ਜਦੋਂ ਹਰਿੰਦਰ ਵਰਮਾ ਬਾਰੇ ਪੁੱਛਿਆ ਜਾਂਦਾ ਹੈ, ਤਲਾਸ਼ ਕੀਤੀ ਜਾਂਦੀ ਹੈ, ਤਾਂ ਜੋ ਸਹੁਰਾ ਪਰਿਵਾਰ ਸੀ, ਉਸ ਨੂੰ ਇਹਨਾਂ ਦੇ ਘਰ ਤੋਂ ਲਗਭਗ 50-60 ਮੀਟਰ ਦੂਰ ਸਕੂਲ ਦੇ ਕੋਲ ਹਰਿੰਦਰ ਦੀ ਲਾਸ਼ ਨਜ਼ਰ ਆਉਂਦੀ ਹੈ। ਲਾਸ਼ ਨੂੰ ਦੇਖ ਕੇ ਚੀਕ ਚੰਘਿਆੜਾ ਪੈ ਜਾਂਦਾ ਹੈ, ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਹੁਣ ਹਰਿੰਦਰ ਵਰਮਾ ਦੀ ਜੋ ਪਤਨੀ ਹੁੰਦੀ ਹੈ ਉਮਾ, ਉਸ ਨੂੰ ਵੀ ਦੱਸਿਆ ਜਾਂਦਾ ਹੈ, ਉਸ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਤੇ ਹੁਣ ਹਰਿੰਦਰ ਵਰਮਾ ਦੇ ਸਹੁਰੇ ਉਸ ਦੇ ਪਰਿਵਾਰ ਨੂੰ ਕਾਲ ਕਰਦੇ ਨੇ। ਹੁਣ ਪਰਿਵਾਰ ਵਾਲੇ ਵੀ ਆ ਜਾਂਦੇ ਨੇ। ਜੋ ਹਰਿੰਦਰ ਵਰਮਾ ਦਾ ਪਿਤਾ ਸੀ, ਉਹ ਲੁਧਿਆਣਾ ਦੇ ਵਿੱਚ ਮਜ਼ਦੂਰੀ ਕਰਦਾ ਸੀ। ਪਰਿਵਾਰ ਵਾਲੇ ਆਉਂਦੇ ਨੇ, ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ ਪੁਲਿਸ ਵੀ ਆਉਂਦੀ ਹੈ। ਤੇ ਹੁਣ ਪੁਲਿਸ ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਹਰਿੰਦਰ ਵਰਮਾ ਦਾ ਕਤਲ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ? ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਤਫਤੀਸ਼ ਸ਼ੁਰੂ ਕਰਦੀ ਹੈ। ਪੁਲਿਸ ਹੁਣ ਜਦੋਂ ਤਫਤੀਸ਼ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਜੋ ਸ਼ੱਕ ਹੁੰਦਾ ਹੈ, ਉਹ ਪੁਲਿਸ ਨੂੰ ਘਰਦਿਆਂ ਤੇ ਹੁੰਦਾ ਹੈ ਕਿ ਇਹਨਾਂ ਘਰਦਿਆਂ ਨੇ ਹੀ ਸ਼ਾਇਦ ਹਰਿੰਦਰ ਵਰਮਾ ਦੀ ਜਾਨ ਲੈਤੀ ਹੋਵੇ, ਕਿਉਂਕਿ ਹਰਿੰਦਰ ਅਤੇ ਉਮਾ ਦੀ ਜ਼ਿਆਦਾ ਨਹੀਂ ਬਣਦੀ ਸੀ, ਇਸ ਗੱਲ ਦਾ ਸਭ ਨੂੰ ਪਤਾ ਸੀ ਤੇ ਉਸ ਦਿਨ ਵੀ ਹਰਿੰਦਰ ਅਤੇ ਉਮਾ ਦੀ ਲੜਾਈ ਹੋਈ ਸੀ। ਹੁਣ ਜਦੋਂ ਪੁੱਛਗਿੱਛ ਹੁੰਦੀ ਹੈ, ਛਾਣਬੀਣ ਹੁੰਦੀ ਹੈ, ਉਸ ਤੋਂ ਬਾਅਦ ਜੋ ਪੁਲਿਸ ਦੀ ਸਰਵਲਾਂਸ ਟੀਮ ਹੁੰਦੀ ਹੈ, ਉਹ ਹਰਿੰਦਰ ਵਰਮਾ ਦੀ ਪਤਨੀ ਦੇ ਫੋਨ ਦੀ CDR ਕਢਵਾਉਂਦੀ ਹੈ ਤੇ ਹਰਿੰਦਰ ਵਰਮਾ ਦੇ ਫੋਨ ਦੀ ਵੀ CDR ਕਢਵਾਈ ਜਾਂਦੀ ਹੈ।
ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਹਰਿੰਦਰ ਵਰਮਾ ਦੀ ਪਤਨੀ ਉਮਾ ਗੀ, ਉਸ ਦੀ ਕਿਸੇ ਜਤਿੰਦਰ ਨਾਂ ਦੇ ਮੁੰਡੇ ਦੇ ਨਾਲ ਗੱਲ ਹੁੰਦੀ ਹੈ ਤੇ ਕਾਫੀ ਸਮੇਂ ਤੋਂ ਹੋ ਰਹੀ ਹੈ, ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਤੇ ਉਹ ਮੁੰਡਾ ਕਿਤੋਂ ਹੋਰ ਦਾ ਨਹੀਂ, ਉਹ ਮੁੰਡਾ ਉਮਾ ਦੇ ਪਿੰਡ ਦਾ ਹੀ ਰਹਿਣ ਵਾਲਾ, ਜਾਣੀ ਜੁਗਲੀ ਕਲਾਂ ਦਾ ਹੀ ਰਹਿਣ ਵਾਲਾ। ਹੁਣ ਪੁਲਿਸ ਇਸ ਬਿਹਾਫ ਦੇ ਉੱਤੇ ਜੋ ਉਮਾ ਹੁੰਦੀ ਹੈ ਉਸ ਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਪੁੱਛਗਿੱਛ ਸ਼ੁਰੂ ਕਰਦੀ ਹੈ ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਜਦੋਂ ਰਾਤ ਨੂੰ ਹਰਿੰਦਰ ਵਰਮਾ ਆਪਣੇ ਸਹੁਰਿਆਂ ਦੇ ਘਰੋਂ ਬਾਹਰ ਨਿਕਲਿਆ ਤਾਂ ਉਸ ਨੂੰ ਇੱਕ ਫੋਨ ਵੀ ਆਇਆ ਸੀ ਤੇ ਉਸ ਫੋਨ ਕਰਨ ਵਾਲੇ ਨੇ ਇਸ ਨੂੰ ਸਕੂਲ ਦੇ ਕੋਲ ਬੁਲਾਇਆ ਸੀ। ਹੁਣ ਜਦੋਂ ਉਮਾ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਹਿਲਾਂ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ ਉਸ ਤੋਂ ਬਾਅਦ ਉਹ ਦੱਸਦੀ ਹੈ ਕਿ ਹਾਂ, ਮੇਰੇ ਪਿੰਡ ਦੇ ਹੀ ਰਹਿਣ ਵਾਲੇ ਜਤਿੰਦਰ ਦੇ ਨਾਲ ਪ੍ਰੇਮ ਸੰਬੰਧ ਨੇ। ਹੁਣ ਪੁਲਿਸ ਜਤਿੰਦਰ ਦੀ ਤਲਾਸ਼ ਕਰਦੀ ਹੈ ਤੇ ਜਤਿੰਦਰ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਜਤਿੰਦਰ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਜਤਿੰਦਰ ਜੋ ਕਹਾਣੀ ਦੱਸਦਾ ਉਸ ਨੂੰ ਸੁਣ ਕੇ ਤਾਂ ਸਭ ਹੈਰਾਨ ਹੋ ਜਾਂਦੇ ਆ। ਜਤਿੰਦਰ ਦੱਸਦਾ ਕਿ ਮੇਰਾ ਅੱਜ ਤੋਂ 6 ਸਾਲ ਪਹਿਲਾਂ ਦਾ ਉਮਾ ਦੇ ਨਾਲ ਪਿਆਰ ਹੈ, ਪ੍ਰੇਮ ਹੈ, ਮੈਂ ਇਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਉਮਾ ਦੇ ਘਰ ਦੇ ਮੇਰੇ ਨਾਲ ਵਿਆਹ ਕਰਨ ਲਈ ਉਮਾ ਦਾ ਤਿਆਰ ਨਹੀਂ ਹੋਏ ਤੇ ਇਹਨਾਂ ਨੇ ਜ਼ਬਰਦਸਤੀ 4 ਸਾਲ ਪਹਿਲਾਂ ਉਮਾ ਦਾ ਵਿਆਹ ਹਰਿੰਦਰ ਵਰਮਾ ਦੇ ਨਾਲ ਕਰ ਦਿੱਤਾ। ਪਰ ਸਾਡਾ ਪ੍ਰੇਮ ਪ੍ਰਸੰਗ ਐਦਾਂ ਹੀ ਚੱਲਦਾ ਸੀ, ਅਸੀਂ ਮਿਲਦੇ ਸੀ, ਗੱਲਾਂ ਕਰਦੇ ਸੀ, ਪਰ ਇਸ ਦੇ ਵਿੱਚ ਜੋ ਹਰਿੰਦਰ ਵਰਮਾ ਸੀ ਉਹ ਸਾਨੂੰ ਰੋੜਾ ਲੱਗ ਰਿਹਾ ਸੀ, ਕਿਉਂਕਿ ਅਸੀਂ ਓਨੇ ਵਧੀਆ ਢੰਗ ਨਾਲ ਨਹੀਂ ਮਿਲ ਸਕਦੇ ਸੀ, ਸਾਡੇ ਪ੍ਰੇਮ ਦੇ ਵਿੱਚ ਉਹ ਅੜਚਨ ਸੀ। ਇਸ ਲਈ ਉਮਾ ਅਤੇ ਜਤਿੰਦਰ ਦੋਨੋਂ ਸੋਚਦੇ ਨੇ ਕਿ ਕਿਉਂ ਨਾ ਹਰਿੰਦਰ ਵਰਮਾ ਦਾ ਕਤਲ ਹੀ ਕਰ ਦਿੱਤਾ ਜਾਵੇ, ਹਰਿੰਦਰ ਵਰਮਾ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ ਤਾਂ ਆਪਾਂ ਨੂੰ ਆਜ਼ਾਦੀ ਹੋ ਜਾਵੇਗੀ। ਹੁਣ ਫਿਰ ਇਹ ਪਲੈਨਿੰਗ ਕਰਦੇ ਆ, ਕਿਉਂਕਿ ਜਤਿੰਦਰ ਨੇ ਦੱਸਿਆ ਕਿ ਅਸੀਂ ਇਸ ਨੂੰ ਮਾਰਨ ਦੀ ਪਹਿਲਾਂ ਵੀ ਪਲਾਨਿੰਗ ਕੀਤੀ ਸੀ, ਪਹਿਲਾਂ ਵੀ ਕਈ ਵਾਰ ਪ੍ਰਯਾਸ ਕੀਤੇ ਗਏ ਸੀ ਹਰਿੰਦਰ ਵਰਮਾ ਨੂੰ ਮਾਰਨ ਦੇ, ਪਰ ਉਹ ਹਰ ਵਾਰ ਬਚ ਜਾਂਦਾ ਸੀ। ਪਰ ਇਸ ਵਾਰ ਇਹਨਾਂ ਨੇ ਸੋਚਿਆ ਕਿ ਹਰਿੰਦਰ ਵਰਮਾ ਨੂੰ ਜਿਉਂਦਾ ਨਹੀਂ ਛੱਡਣਾ ਤੇ ਇਹਨਾਂ ਨੇ ਆਪਣੇ ਨਾਲ 5 ਮੁੰਡਿਆਂ ਨੂੰ ਹੋਰ ਲਾ ਲਿਆ। ਇਹ ਪਲੈਨਿੰਗ ਦੇ ਤਹਿਤ ਸ਼ਾਮ ਨੂੰ ਉਮਾ ਹਰਿੰਦਰ ਵਰਮਾ ਦੇ ਨਾਲ ਲੜਦੀ ਹੈ ਤੇ ਲੜਨ ਤੋਂ ਬਾਅਦ, ਤਿੱਖੀ ਬਹਿਸ ਕਰਨ ਤੋਂ ਬਾਅਦ ਹਰਿੰਦਰ ਜੋ ਹੁੰਦਾ ਉਹ ਗੁੱਸੇ ਦੇ ਨਾਲ ਘਰੋਂ ਬਾਹਰ ਨਿਕਲ ਜਾਂਦਾ ਹੈ। ਜਦੋਂ ਉਹ ਘਰੋਂ ਬਾਹਰ ਨਿਕਲਦਾ ਤਾਂ ਜਤਿੰਦਰ ਆਪਣੇ ਇੱਕ ਸਾਥੀ ਨੂੰ ਹਰਿੰਦਰ ਦਾ ਫੋਨ ਨੰਬਰ ਦਿੰਦਾ ਤੇ ਕਹਿੰਦਾ ਕਿ ਉਸ ਨੂੰ ਤੂੰ ਸਕੂਲ ਕੋਲ ਬੁਲਾ ਲੈ। ਹੁਣ ਹਰਿੰਦਰ ਸਕੂਲ ਕੋਲ ਚਲਿਆ ਜਾਂਦਾ ਹੈ ਤੇ ਇਹ 6 ਜਾਣੇ ਘਾਤ ਲਗਾ ਕੇ ਬੈਠੇ ਹੁੰਦੇ ਨੇ। ਜਦੋਂ ਹੀ ਹਰਿੰਦਰ ਸਕੂਲ ਦੇ ਕੋਲ ਪਹੁੰਚਦਾ ਤਾਂ ਇਹ ਉਸ ਉੱਪਰ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੰਦੇ ਨੇ ਤੇ ਹਰਿੰਦਰ ਵਰਮਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਇਹ ਉੱਥੋਂ ਫਰਾਰ ਹੋ ਜਾਂਦੇ ਨੇ।
ਤੇ ਹੁਣ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ, ਪਰ ਕਹਿੰਦੇ ਨੇ ਕਿ ਜਦੋਂ ਪੁਲਿਸ ਆਪਣੀ ਆਈ ਤੇ ਆ ਜਾਂਦੀ ਹੈ, ਉਦੋਂ ਤਾਂ ਫਿਰ ਅਪਰਾਧੀਆਂ ਨੂੰ, ਜੁਰਮ ਕਰਨ ਵਾਲਿਆਂ ਨੂੰ ਪਤਾਲ ਦੇ ਵਿੱਚੋਂ ਵੀ ਲੱਭ ਲੈਂਦੀ ਹੈ। ਇਸ ਕੇਸ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਪੁਲਿਸ ਇਹਨਾਂ ਸੱਤੇ ਜਾਣਿਆਂ ਨੂੰ ਗ੍ਰਿਫਤਾਰ ਕਰਦੀ ਹੈ, ਜਿਨ੍ਹਾਂ ਵਿੱਚ ਹਰਿੰਦਰ ਵਰਮਾ ਦੀ ਪਤਨੀ, ਜਤਿੰਦਰ ਅਤੇ ਉਸ ਦੇ ਪੰਜ ਸਾਥੀ ਮੁਕੇਸ਼, ਸਚਿਨ, ਅਖਿਲੇਸ਼, ਸੰਤੋਸ਼ ਤੇ ਮੁਕੇਸ਼ ਬਾਹੂ। ਇਹਨਾਂ ਸਭ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤਨੀ ਨੇ ਆਪਣੇ ਪਤੀ ਨੂੰ ਹੀ ਮਰਵਾ ਦਿੱਤਾ, ਜਿਸ ਨਾਲ ਉਹ 4 ਸਾਲ ਰਹੀ। ਇਸ ਦਾ ਹੋਰ ਵੀ ਹੱਲ ਹੋ ਸਕਦਾ ਸੀ, ਉਹ ਹਰਿੰਦਰ ਵਰਮਾ ਤੋਂ ਤਲਾਕ ਵੀ ਲੈ ਸਕਦੀ ਸੀ, ਪਰ ਇਹਨਾਂ ਨੇ ਸੋਚਿਆ ਕਿ ਆਪਾਂ ਇਸ ਨੂੰ ਮਾਰ ਹੀ ਦਿੰਨੇ ਹਾਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਇਨਸਾਨ ਇਨਸਾਨ ਦੀ ਜਾਨ ਲੈਣ ਲੱਗਿਆ ਕਦੇ ਵੀ ਨਹੀਂ ਸੋਚਦਾ। ਉਸ ਨੂੰ ਲੱਗਦਾ ਹੈ ਕਿ ਸ਼ਾਇਦ ਮੈਂ ਕਦੇ ਵੀ ਫੜਿਆ ਨਹੀਂ ਜਾਵਾਂਗਾ, ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ। ਪਰ ਹਰਿੰਦਰ ਵਰਮਾ ਨੇ ਤਾਂ ਆਪਣੀ ਜਾਨ ਗਵਾਈ ਲੈਤੀ, ਪਰ ਜੋ ਇਹ ਸੱਤ ਜਾਣੇ ਨੇ, ਇਹਨਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ, ਕਿਉਂਕਿ ਇਹਨਾਂ ਦਾ ਆਉਣ ਵਾਲਾ ਸਮਾਂ ਹੁਣ ਜੇਲ੍ਹ ਦੇ ਵਿੱਚ ਕੱਟੇਗਾ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।